ਹੈ ਪੁੱਤ, ਉਹ ਕੰਮ ਬਣ ਗਿਆ ਸੀਗਾ?
ਉਹ ਤਾਂ ਬਣ ਗਿਆ ਜੀ ਬਾਪੂ।
ਚੱਲ ਚੰਗਾ।
ਤੇ ਸੱਚ ਬਾਪੂ, ਅੱਜ ਕੱਲ ਪੁਲਿਸ ਬੜੀ ਅੱਜ ਕੱਲ ਗੇੜੇ ਮਾਰਦੀ ਫਿਰਦੀ ਆ।
ਪੁਲਿਸ ਤਾਂ ਪੁੱਤ ਪਤਾ ਹੀ ਹੈ ਫਿਰ ਆਪਾਂ ਨੂੰ।
ਅੱਜ ਕੱਲ ਵਾਰਦਾਤਾਂ ਹੀ ਜ਼ਿਆਦਾ ਹੋ ਰਹੀਆਂ ਨੇ ਫਿਰ, ਹਨਾ?
ਹਾਂ, ਉਹ ਫਿਰ ਜਿਹੇ ਜੀ ਕਰਨੀ ਉਹੋ ਜੀ ਭਰਨੀ।
ਇਹ ਤਾਂ ਤੇਰੀ ਗੱਲ ਸਹੀ ਹੈ ਜਮਾਂ ਬਾਪੂ।
ਹਾਂ,
ਤੂੰ ਦੇਖ ਲੈ, ਹੁਣ ਤੈਨੂੰ ਵੀ ਪਤਾ, ਅੱਜ ਥਾਂ ਥਾਂ ਤੇ ਉਧਰੋਂ ਪੁਲਿਸ ਲੰਘੀ ਤੇ ਇੱਧਰ ਆ ਜਾਂਦੀ ਕਿਤੇ ਉਧਰ, ਪਤਾ ਨਹੀਂ ਲੋਕ ਸਾਲੇ ਕਿਹੋ ਜਿਹੇ ਨੇ, ਕੀ ਕੰਮ ਕਰਦੇ ਫਿਰਦੇ ਆ।
ਉਹ ਫਿਰ ਪੁਲਿਸ ਉਹਨਾਂ ਨੂੰ ਭਾਲਦੀ ਫਿਰਦੀ ਹੈ ਨਾ, ਤਾਂ ਕਰਕੇ ਐ।
ਤੈਨੂੰ ਕੀ ਲੱਗਦਾ ਬਾਪੂ ਵੀ ਕੁਝ ਪਤਾ ਹੀ ਲੱਗਦਾ?
ਆਹ ਹਾਂ, ਪਤਾ ਤਾਂ ਲੱਗਦਾ ਹੀ ਐ।
ਉਹ ਸਾਰਾ ਪਤਾ ਲੱਗਦਾ ਆਪਾਂ ਨੂੰ। ਹੂੰ।
ਕੀ ਹੋ ਗਿਆ ਹੈ?
ਕੀ ਹੁਣ ਅਸੀਂ ਕੀ ਗੱਲ, ਤੈਨੂੰ ਤਾਂ ਕੁਝ ਨਹੀਂ ਕਿਹਾ ਕਿਸੇ ਨੇ।
ਕੀ ਗੱਲ ਹੋ ਗਈ?
ਕੀ ਪੁਲਿਸ ਪੁਲਿਸ ਲਾਈ ਹੈ ਤੁਸੀਂ?
ਪੁਲਿਸ ਪਿੰਡ 'ਚ ਫਿਰਦੀ ਐ, ਬਸ ਤਾਂ ਪੁਲਿਸ ਦੀਆਂ ਗੱਲਾਂ ਕਰਦੇ ਆ। ਕੀ ਗੱਲ?
ਮੈਨੂੰ ਸਾਰਾ ਹੀ ਪਤਾ।
ਕੀ ਗੱਲ ਹੋ ਗਈ?
ਕੀ ਗੱਲ ਕਰਦੇ ਹੋ ਨਾ?
ਕੀ ਪਤਾ ਬਈ ਤੈਨੂੰ?
ਕੀ ਚੱਬ ਕੇ ਜੇ ਗੱਲ ਕਰਦਾ ਓਏ ਤੂੰ?
ਉਹ
ਮੈਂ ਹੀ ਗੱਲ ਕਰਨੀ ਆ?
ਹਾਂ,
ਮੈਂ ਤਾਂ ਬਾਪੂ ਨਾਲ ਗੱਲ ਕਰਦਾ।
ਹਾਂ,
ਮੈਨੂੰ ਪਤਾ ਹੀ ਹੈ ਕਿਹੜੀਆਂ ਤੁਸੀਂ ਗੱਲਾਂ ਕਰਦੇ ਹੋ। ਐਦਾਂ ਨਾ ਮੈਂ ਜਵਾਕ ਨਹੀਂ ਹੈਗਾ।
ਲੈ
ਪਿੰਡ ਦੇ ਬੰਦੇ ਹੋ, ਵਧੀਆ ਵਰਤਦੇ ਆ ਆਪਾਂ ਤੇ ਵਧੀਆ ਵਰਤਦੇ ਰਹਿ ਜਾਈਏ, ਤਾਂ ਕਰਕੇ ਚੁੱਪ ਆ ਮੈਂ, ਤਾਂ ਲੰਘ ਗਿਆ।
ਲੰਘ ਜਾ ਫਿਰ, ਤੈਨੂੰ ਤਾਂ ਛੇੜਿਆ ਨਹੀਂ ਕਿਸੇ ਨੇ, ਅਸੀਂ ਆਪੇ ਸੁੱਤੇ ਸੁਭਾ ਗੱਲਾਂ ਕਰਦੇ ਆ।
ਉਹ ਪੁਲਿਸ ਪਿੰਡ 'ਚ ਆਈ ਐ, ਫਿਰ ਤੈਨੂੰ ਕੀ ਤਕਲੀਫ ਆ?
ਉਹ ਬਾਪੂ ਮੇਰੀ ਗੱਲ ਸੁਣ, ਤੇਰੀ ਉਮਰ ਦੀ ਮੈਂ ਲਿਹਾਜ਼ ਕਰਦਾ।
ਹਾਂ
ਜੇ ਆਈ ਆ ਤਾਂ ਸਾਡੇ ਘਰ ਦਾ ਮਸਲਾ ਸੀ ਤਾਂ ਅਸੀਂ ਸੁਲਝਾ ਲਿਆ, ਤੁਸੀਂ ਕੀ ਲੈਣਾ ਉਸ ਗੱਲ ਤੋਂ?
ਲੈ ਸਾਨੂੰ ਤਾਂ ਪਤਾ ਵੀ ਨਹੀਂ, ਅਸੀਂ ਤਾਂ ਵੈਸੇ ਗੱਲਾਂ ਕਰਦੇ।
ਹਾਂ, ਵੀ ਸੋਡੇ ਆਈ ਐ।
ਨਾਲ ਤੁਹਾਡੇ ਕੋਲ ਦੀ ਪੁਲਿਸ ਹੀ ਹੈ, ਉਹ ਕਿਹੜੇ ਆਪਣੇ ਦੂਜੇ ਕਮਾਂਡ ਨੇ, ਉਹ ਉਹਨਾਂ ਦੇ ਵੀ ਚੋਰਾਂ ਦੇ ਮੋਹਰ ਪਈ ਐ।
ਆਹੋ, ਨਾਲੇ ਸਾਨੂੰ ਕਿਹੜਾ ਪਤਾ ਹੈ ਵੀ ਸੋਡੇ ਹੀ ਆਈ ਐ।
ਕਿਆ ਬਾਪੂ, ਉਹਨਾਂ ਦੇ ਵੀ ਚੋਰਾਂ ਦੇ ਮੋਹਰ ਪਈ ਐ।
ਹਾਂ, ਆਹੋ, ਉਹ ਤੂੰ
ਨਾ ਕੀ ਬੋਲਦਾ ਓਏ ਤੂੰ? ਮੈਂ ਘੰਟਾ ਹੋ ਗਿਆ ਦੇਖਿਆ ਨੂੰ ਦੇਖਿਆ ਨੂੰ। ਮੇਰੀ ਗੱਲ ਸੁਣ ਲੈ, ਮੈਂ ਇੱਥੋਂ ਲੰਘਿਆ ਜਾਣਾ, ਤੁਸੀਂ ਉੱਥੋਂ ਵਧੀਆ ਆਪਦੀ ਕੋਈ ਗੱਲ ਕਰਦੇ ਹੋ, ਮੈਨੂੰ ਦੇਖ ਕੇ ਤੁਸੀਂ ਗੱਲ ਬਦਲਤੀ, ਪੁਲਿਸ ਪੁਲਿਸ ਕਰਨ ਲੱਗੇ। ਮੈਂ ਜਵਾਕ ਆ ਦੱਸ, ਮੈਨੂੰ ਪਤਾ ਨਹੀਂ ਲੱਗਦਾ?
ਲੈ ਲੈ ਬਾਪੂ ਕਹਿੰਦਾ ਗੱਲ ਬਦਲ ਲਈ।
ਲੈ ਦੱਸ,
ਲੈ ਅਸੀਂ ਗੱਲ ਬਦਲਾਂਗੇ। ਲੈ ਵੀ ਜੇ ਤੂੰ ਗੱਲ ਕਹਿਣਾ ਨਾ ਵੀ ਮੇਰੇ ਬਾਰੇ ਗੱਲ ਕਰਦੇ ਆ, ਪਰ ਮੈਂ ਕੀ ਗੱਲ ਕਰੂੰ?
ਹੂੰ
ਸਾਰਾ ਪਿੰਡ ਹੀ ਤੇਰੇ ਬਾਰੇ ਗੱਲਾਂ ਕਰਦਾ, ਕੀ ਕਰੇ ਹੈ?
ਲੈ ਦੱਸ, ਕਿਹਨੂੰ ਨਹੀਂ ਪਤਾ ਸੋਡੀ ਗੱਲ ਦਾ?
ਕਰੀ ਜਾਣ ਦੇ ਫਿਰ, ਕਰੀ ਜਾਣ ਦੇ ਫਿਰ, ਮੈਂ ਕੀ ਡਰਦਾ?
ਹੈ ਅੱਜ ਇਹੋ ਜਿਹੀਆਂ ਕਰਤੂਤਾਂ ਤੇਰੀ ਜਨਾਨੀ ਕਰਦੀ ਨਾ, ਜਿਹੜਾ ਪਿੱਛੇ ਖਸਮ ਸਹੇੜਿਆ ਉਹ। ਹੂੰ
ਉਹ
ਓਏ
ਮੇਰੀ ਕੀ
ਨਾ ਓਏ, ਉਹ ਗੱਲ
ਕਰੀ ਜਾਣਾ ਤੂੰ
ਲਾਵੇਂ ਗਲਾਵੇਂ ਨੇ ਛੱਡ ਆ ਹੋਰ ਨੂੰ ਮਾਰੀ।
ਸੁਣ, ਓ ਤੂੰ ਹੱਦ ਹੋ ਗਈ ਯਾਰ, ਤੂੰ ਮੇਰੇ ਮੁੰਡੇ ਦੇ ਗਲ 'ਚ ਹੱਥ ਪਾਈ ਜਾਂਦਾ, ਨਾਲੇ ਚੋਰ ਨਾਲੇ ਚਤਰਾਈਆਂ।
ਹਾਂ,
ਕਮਾਲ ਦੀ ਗੱਲ, ਜਿੱਥੇ ਬੋਲਣਾ ਉੱਥੇ ਬੋਲ ਭਾਈ।
ਇਹ ਨਾ ਕਹਿੰਦੀ ਮੈਂ ਤੇਥੋਂ ਡਰਦਾ ਹੋਊਂਗਾ, ਉਹਦੇ ਪਾ ਜਾ ਕੇ ਆਪਦੇ ਖਸਮ ਦੇ, ਜਿਹੜੀ ਤੇਰੀ ਘਰ ਵਾਲੀ ਖਸਮ ਰੱਖੀ ਬੈਠੀ ਆ।
ਡਰ। ਮੇਰੀ ਗੱਲ ਸੁਣ ਲੈ, ਬਾਹਲੀ ਬਕਵਾਸ ਨਾ ਕਰ, ਠੀਕ ਹੈ? ਪੁਲਿਸ ਨੇ ਆਪਦੀ ਕਾਰਵਾਈ ਕਰਨੀ ਹੈ, ਪੁਲਿਸ ਕਾਰਵਾਈ ਕਰੀ ਜਾਂਦੀ ਹੈ। ਤੂੰ ਬਾਹਲੀ ਗੱਲ ਮੇਰੇ ਨਾਲ ਕਰਨਾ। ਨਾਲੇ ਮੇਰੀ ਘਰ ਵਾਲੀ ਉਹ ਨਹੀਂ ਸੀਗੀ, ਮੇਰੀ ਘਰ ਵਾਲੀ ਮੇਰੀ ਪਹਿਲਾਂ ਵਾਲੀ ਸੀ, ਜਿਹੜੀ ਮੈਂ ਪਹਿਲਾਂ ਵਿਆਹ ਕੇ ਲੈ ਕੇ ਆਇਆ ਸੀ, ਠੀਕ ਹੈ ਨਾ?
ਕਿਉਂ ਉਹ ਫੇਰ ਇੰਨਾ ਕੁਛ ਤੂੰ ਕਰੀ ਫਿਰਦਾ, ਹਜੇ ਤੂੰ ਸਾਨੂੰ ਧਮਕੀਆਂ ਦਿੰਨਾ।
ਆਹੋ
ਫਿਰ ਬੁੜਿਆ ਇਹਨੂੰ ਸਮਝਾ ਲੈ, ਇਹ ਮੈਨੂੰ ਕੀ ਬੋਲਦਾ, ਸਾਡੇ ਘਰ ਦੇ ਵਿੱਚ ਕੀ ਬੋਲਦਾ ਇਹ।
ਓਏ
ਨਾਲੇ ਗੱਲ ਸੁਣ ਲੈ, ਜੇ ਤੂੰ ਕਹਿੰਦਾ ਨਾ ਡਰਦਾ ਨਹੀਂ, ਤਾਂ ਡਰਦਾ ਮੈਂ ਵੀ ਕਿਸੇ ਤੋਂ ਨਹੀਂ।
ਉਹ ਜਿੱਥੇ ਮਰਜ਼ੀ ਟੱਕਰ ਲਈ, ਜੇ ਕਹਿੰਦਾ ਕੋਈ ਇਹੋ ਜਿਹੀ ਗੱਲ ਹੋਊਗੀ ਨਾ।
ਹੁਣੀ ਆ ਜਾ
ਉਹ
ਹਾਂ, ਕੀ ਗੱਲ
ਤੂੰ, ਹੁਣੀ ਆ ਜਾ।
ਨਾ ਯਾਰ ਓਏ,
ਆ ਜਾ,
ਦੇਖ, ਡਰਦਾ ਮੈਂ ਤੇਰੇ ਪਿਓ ਤੋਂ ਵੀ, ਤੇਰਾ ਪਿਓ ਕੋਲੇ ਖੜਾਗਾ।
ਜਿਆਦੇ ਤੇਰਾ ਖੂਨੋਂ ਵਾਲੇ ਮਾਰਦਾ।
ਹਾਂ ਮਾਰਦਾਗਾ। ਫਿਰ ਮੇਰੀ ਗੱਲ ਸੁਣ ਲੈ, ਮੇਰੇ ਬਾਰੇ ਤੇ ਮੇਰੇ ਘਰਦਿਆਂ ਬਾਰੇ ਕੋਈ ਗੱਲ ਕਰਨ ਦੀ ਤੈਨੂੰ ਲੋੜ ਨਹੀਂ। ਪ੍ਰਸ਼ਾਸਨ ਹੈਗਾ, ਆਪੇ ਆਪਦਾ ਕੰਮ ਕਰੀ ਜਾਂਦਾ।
ਪਰ ਕਰੀ ਜਾਂਦੇ ਅਸੀਂ ਕਰਨੇ, ਅਸੀਂ ਤਾਂ ਗੱਲਾਂ ਕਰਨੀਆਂ ਨੇ, ਕਿਉਂਕਿ ਪਿੰਡ ਗੱਲਾਂ ਕਰਦਾ, ਅਸੀਂ ਵੀ ਗੱਲਾਂ ਕਰਦੇ ਆ। ਕਿਉਂ ਬਾਪੂ?
ਹਾਂ, ਜੇ ਅਸੀਂ ਗੱਲਾਂ ਕਰਨੀ ਉਹ ਚੁੱਭਦੀ ਹੈ।
ਜੇ ਪਿੰਡ ਵਾਲੇ ਫਿਰ ਮੇਰੇ ਮੂੰਹ ਤੇ ਗੱਲ ਨਹੀਂ ਨਾ ਕਰਦੇ, ਤੁਸੀਂ ਇੱਥੇ ਲੰਘੇ ਜਾਂਦੇ ਨੇ, ਗੱਲ ਬਦਲਤੀ ਯਾਰ।
ਹਾਂ
ਉਹ ਕਹਿੰਦੇ ਨਹੀਂ ਹੁੰਦੇ, ਸਾਲੀ ਰੱਸੀ ਮੱਚ ਜਾਂਦੀ ਆ ਪਰ ਬਲ ਨਹੀਂ ਜਾਂਦਾ।
ਹਾਂ, ਵੱਟ ਨਹੀਂ ਜਾਂਦਾ। ਆਹੋ, ਸੱਚੀ ਗੱਲ ਹੈ।
ਉਹ ਗੱਲ ਸਹੀ ਹੈ ਸਿਆਣਿਆਂ ਦੀ। ਕਿਉਂ ਬਾਪੂ? ਨਾਲੇ ਅਣਖ ਵੀ ਉਹੀ ਬੰਦਾ ਰੱਖ ਸਕਦਾ ਜਿਹੜਾ ਜੱਦੀ ਪਿੱਛੋਂ ਸਰਦਾਰ ਹੋਵੇ। ਐਵੇਂ ਸਾਲੇ ਨੌਕਰ ਚੋਕਰ ਜਦੋਂ ਸਰਦਾਰ ਬਣ ਜਾਂਦੇ ਨੇ, ਉਹਨਾਂ ਨੂੰ ਸਰਦਾਰੀ ਸੋਭਦੀ ਨਹੀਂ ਹੈਗੀ।
ਸਹੀ ਗੱਲ ਹੈ।
ਮੇਰੀ ਤੈਨੂੰ ਕੀ ਪਤਾ ਓਏ, ਤੈਨੂੰ ਕੀ ਪਤਾ ਨਾ, ਤੂੰ
ਸਹੀ ਕਿ ਨਾ?
ਪਤਾ ਪਤਾ ਉਹ ਪਤਾ ਤਾਂ ਸਾਰਿਆਂ ਨੂੰ ਹੈ,
ਦੱਸ, ਤੂੰ ਤਾਂ ਸੀਗਾ।
ਉਹ ਬਾਈ ਜੇ ਪਤਾ
ਹਾਂ,
ਜੇਕਰ ਨਹੀਂ ਬੋਲਦੇ ਤਾਂ ਨਹੀਂ ਬੋਲਦੇ।
ਹੋਮਾ ਚਾਹੇ ਨਾ ਹੋਮਾ, ਪਰ ਪਰ- ਪੁਰਾਣੇ ਬਜ਼ੁਰਗਾਂ ਕੋਲੋਂ ਗੱਲਾਂ ਤਾਂ ਜ਼ਰੂਰ ਸੁਣੀਆਂ ਨੇ ਮੈਨੇ।
ਆਹੋ
ਕਿਉਂ ਬਾਪੂ?
ਹਾਂ, ਸਾਨੂੰ ਸਾਰੀ ਗੱਲ ਦਾ ਹੀ ਪਤਾ ਹੈ, ਅਸੀਂ ਨਹੀਂ ਕਹਿੰਦੇ।
ਨਹੀਂ। ਸੱਥਾਂ ਦੇ ਵਿੱਚ ਗੱਲਾਂ ਹੁੰਦੀਆਂ ਨੇ।
ਆਏ ਆਏ ਸਰਦਾਰੀ ਤੈਨੂੰ ਨਹੀਂ ਮਿਲੀ ਹੈ, ਤੈਨੂੰ ਨਹੀਂ ਮਿਲੀ ਆਏ ਸਰਦਾਰੀ।
ਓਏ ਸਾਡੇ ਵਾਲੇ ਗੰਦੇ ਕੰਮ ਨਹੀਂ ਨਾ ਕਰਦੇ ਸੀ, ਮਾਂ-ਬਾਪ ਸਲੱਗਦੇ ਸੀਗੇ। ਅੱਜ ਤੱਕ ਸਾਡੀ ਮਾਮਾ ਨੇ ਕਿਤੇ ਗਿੱਲੇ ਗੋਹੇ ਦੇ ਪੈਰ ਨਹੀਂ ਧਰਿਆ ਸੀ। ਤੂੰ ਜਿਵੇਂ ਤੇਰੀ ਮਾਂ ਦੀ ਤੀਜੇ ਦਿਨ ਖਸਮ ਬਦਲਦੀ ਸੀ।
ਨਾਲੇ
ਗੱਲ ਸੁਣ ਹੈ,
ਓਏ
ਹੁਣ ਤੂੰ ਹਟਾਓ, ਕਮਾਲ ਹੈ ਤੇਰੀ ਵਾਲੀ, ਜਮੀ ਸਰਿਆ ਪਿਆ ਓਏ।
ਮੈਂ ਕਹੀ ਨਾ ਕਾਹਨੂੰ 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 ਤੂੰ ਮਾਂ ਤੇ ਜਾਣਾ। ਹਾਂ
ਸੱਜ ਤਾਂ ਬੋਲੇ, ਛਾਲਣੀ ਕੀ ਬੋਲੇ ਓਏ। ਮਾੜਾ ਮੋਟਾ ਸਮਝ ਲੈ, ਤੇਰੀ ਮਾਂ ਨੂੰ ਪੁੱਛ ਕੇ ਦੇਖ ਕੀ ਕੁਛ ਕਰਦੀ ਫਿਰਦੀ ਆ, ਦੇਖ ਕਿੱਥੋਂ ਕਿੱਧਰ ਨੂੰ ਆਈ, ਕੀ ਕੀ ਕੰਮ ਉਹਨੇ ਕੀਤੇ ਐ। ਓਏ ਅਸੀਂ ਤਾਂ ਕਹਿੰਦੇ ਸੀ ਵੀ ਨਾ ਬੋਲੀਏ ਨਾ ਬੋਲੀਏ, ਜਨਾਨੀ ਇੱਕ ਇਹੋ ਜਿਹੀ ਚੀਜ਼ ਐ ਜਿਹੜੀ ਕਹਿੰਦੇ ਕਹਾਉਂਦੇ ਬੰਦੇ ਦੀ ਖੇ ਕਰਕੇ ਰੱਖ ਦਿੰਦੀ ਐ। ਉਹ ਗੱਲ ਤੇਰੀ ਮਾਂ ਦੀ ਐ ਤੇ ਨਾਲੇ ਤੇਰੀ।
ਉਹ ਉਹ ਬਾਪੂ ਕਰਨੀ ਕੀ ਹੈ, ਕਰ ਤਾਂ ਦਿੱਤੀ, ਹੋਰ ਕੀ ਕਰੂਗੇ?
ਹਾਂ
ਚੱਲ ਕੋਈ ਨਹੀਂ ਯਾਰ, ਜਿਹਨੇ ਮਾੜਾ ਕੀਤਾ ਹੋਊਗਾ ਨਾ ਉਹਨੂੰ ਰੱਬ ਦੇਖੂਗਾ। ਤੁਹਾਡੇ ਵਰਗੇ ਤਾਂ ਮੈਂ ਮੂੰਹ ਲੱਗ ਕੇ ਨਹੀਂ ਰੱਖਦਾ।
ਹਾਂ ਹਾਂ,
ਉਹ ਦੇਖੂ ਦੇਖੂ ਤੁਹਾਡੇ ਵਰਗਾ ਨੂੰ ਪਹਿਲਾਂ ਵੇਖੂਗਾ। ਕਿਉਂ? ਉਹ ਜਿਹੜੀ ਨਿੱਤ ਨਵੇਂ ਕੱਪੜੇ ਬਦਲਣ ਦੀ ਆਦਤ ਹੋਵੇ, ਉਹ ਇੱਕ ਖਸਮ ਤੇ ਥੋੜੀ ਖੜਦੀ ਆ, ਉਹ ਤਾਂ ਬਾਰ-ਬਾਰ ਖਸਮ ਬਦਲਣ ਦੀ ਆਦਤ ਹੁੰਦੀ ਆ।
ਆਹੋ ਫਿਰ ਉਹੀ ਤਾਂ ਗੱਲ ਹੈ। ਇਹ ਇਹ ਤਾਂ ਪਿੱਛੇ ਤੋਂ ਆਇਆ, ਦੇਖ ਲੈ, ਇਹ ਮਗਰੋਂ ਆਇਆ ਹੋਇਆ ਵੀ ਇੱਥੇ ਸਰਦਾਰੀ ਕਰਨ ਲੱਗ ਗਿਆ ਵੀ ਸਰਦਾਰ ਦਾ ਮੁੰਡਾ।
ਹੂੰ ਘਰ ਵਾਲੀ ਤੇਰੀ ਵੀ ਨਹੀਂ ਜ਼ਿਆਦਾ ਟਾਈਮ ਟਿਕਦੀ, ਗੱਲ ਯਾਦ ਰੱਖੀ ਕਾਕੇ।
ਹਾਂ ਹਾਂ ਪੁੱਤਰ, ਤੈਨੂੰ ਪਤਾ ਹੀ ਹੋਣਾ ਸਾਰੀ ਗੱਲ ਦਾ, ਮਾਂ ਇਹਦੀ ਕਿੱਥੋਂ ਆਈ ਹੈ, ਮਗਰੋਂ ਇਹ ਆਇਆ ਨਾਲ। ਪਹਿਲਾਂ ਆਪਦੇ ਪਿਓ ਨੂੰ ਛੱਡ ਕੇ ਆ ਗਈ, ਇਹਦੇ ਪਿਓ ਨੂੰ ਛੱਡਿਆ ਹੀ, ਫਿਰ ਆ ਕੇ ਸਰਦਾਰ ਨੂੰ ਕਰ ਲਿਆ। ਹੁਣ ਸਰਦਾਰ ਵੀ ਸਾਂਭਤਾ, ਹੁਣ ਤੂੰ ਥੂ ਥੂ ਕਰਾਉਂਦੀ ਫਿਰਦੀ ਆ। ਹਾਂ
ਅੱਗੇ ਘਰ ਵਾਲੀ ਕਿਹੜਾ ਸਲੱਗ ਮਿਲੀ ਹੈ ਬਾਪੂ?
ਬਸ ਫਿਰ ਤਾਂ ਹੀ ਤਾਂ ਤੜਫਦਾ ਫਿਰਦਾ।
ਹੈਂ?
ਆ ਚੱਲੀਏ ਪੁੱਤ।
ਸਾਲਾ ਵੱਡਾ ਬਦਮਾਸ਼ ਬਣਦਾ ਜੀ। ਹਾਂ ਯਾਰ।
ਜੀ ਕੀ ਕੀ ਹੋਇਆ ਤੁਹਾਨੂੰ?
ਕੁਛ ਨਹੀਂ ਯਾਰ, ਜਾ ਯਾਰ ਵਗ ਜਾ ਇੱਥੋਂ, ਪਹਿਲਾਂ ਹੀ ਮੇਰਾ ਦਿਮਾਗ ਬਹੁਤ ਖਰਾਬ ਆ।
ਮ- ਮੈਂ ਤੁਹਾਨੂੰ ਕੀ ਕਿਹਾ ਤਾਂ ਕੀ ਗੱਲ ਹੋ ਗਈ?
ਤੂੰ ਨਹੀਂ ਮੈਨੂੰ ਕੁਛ ਕਿਹਾ, ਪਰ ਜੋ ਖਿਆਲ ਮੈਨੂੰ ਦਿਨ ਰਾਤ ਆਉਂਦੇ ਆ ਨਾ, ਉਹ ਮੈਨੂੰ ਬਹੁਤ ਕੁਛ ਕਹਿੰਦੇ ਆ।
ਕੀ ਦੱਸੋ ਤਾਂ ਸਹੀ।
ਦੱਸੋ ਨਾਲੇ ਨਾ ਦੱਸੋ,
ਲਾਡੀ ਪੁੱਤ, ਕੀ ਹੋਇਆ?
ਪਰੇ ਹੋ ਜਾਵਾਂ।
ਕਿਉਂ ਐ ਬੋਲੀ ਜਾਂਦਾ ਇਹਨੂੰ?
ਕੁਛ ਨਹੀਂ ਹੋਇਆ।
ਪਤਾ ਹੀ ਨਹੀਂ ਕੀ ਹੋ ਗਿਆ, ਗੱਲ ਤਾਂ ਦੱਸ ਦੋ।
ਗੱਲ ਕੀ ਦੱਸਾਂ, ਜੇ ਇੱਧਰ ਜਾ ਵੜਾਂ ਤਾਂ ਇੱਧਰਲੇ ਮੋੜ ਵਾਲੇ ਬੰਦੇ ਮੈਨੂੰ ਕਹਿ ਦੇਣਗੇ ਪੁਲਿਸ ਪੁਲਿਸ ਪੁਲਿਸ। ਅੱਜ ਕੱਲ੍ਹ ਪੁਲਿਸ ਬਹੁਤ ਗੇੜੇ ਮਾਰਦੀ ਆ। ਜੇ ਇੱਧਰ ਵਗ ਜਾ ਤਾਂ ਇੱਧਰ ਕਹਿੰਦੇ ਆ ਪੁਲਿਸ ਬਹੁਤ ਗੇੜੇ ਮਾਰਦੀ ਆ ਆਪਣੇ ਪਿੰਡ ਵਿੱਚ, ਠੀਕ ਆ। ਇੱਧਰ ਵਗ ਜਾ ਤਾਂ ਜਨਾਨੀਆਂ ਬਹੁਤ ਖੁੱਲੀਆਂ ਫਿਰਦੀਆਂ ਨੇ ਬਈ। ਇੱਧਰ ਵਗ ਜਾ ਤਾਂ ਮਾਂ ਨੇ ਬਥੇਰੇ ਕਤਲ ਕਰਿਆ ਨਾ। ਮੈਂ ਦੱਸ ਕੀ ਕਰਾਂ, ਕਿੱਧਰਲੇ ਪਾਸੇ ਜਾਵਾਂ ਮੈਂ? ਕਿਸੇ ਪਾਸੇ ਮੂੰਹ ਦਿਖਾਉਣ ਜੋਗਾ ਨਹੀਂ। ਜੇ ਰਾਤ ਨੂੰ ਸੌਂਇਆ ਨਾ ਤਾਂ ਰਾਤ ਨੂੰ ਉਹੀ ਗੱਲਾਂ ਕੰਨਾਂ 'ਚ ਵੱਜੀ ਜਾਂਦੀਆਂ, ਤੇ ਦਿਨੇ ਬਿੰਦ ਅੱਖ ਲੱਗ ਜਾਂਦੀ ਹੈ ਤੇ ਦਿਨੇ ਸਾਰੀਆਂ ਗੱਲਾਂ। ਮੈਂ ਦੱਸ ਕੀ ਕਰਾਂ, ਮੇਰੀ ਕੀ ਗਲਤੀ ਹੈ ਇਹ 'ਚ ਮਾਂ?
ਸਾਰੀਆਂ ਗਲਤੀਆਂ ਤੇਰੀ ਮਾਂ ਦੀਆਂ ਨੇ ਪੁੱਤ, ਤੇਰੀ ਕੋਈ ਗਲਤੀ ਨਹੀਂ।
ਨ- ਨਾਲੇ ਨਾ ਕੋਈ ਗੱਲ ਨਹੀਂ, ਲੋਕਾਂ ਨੂੰ ਤਾਂ ਆਦਤ ਹੀ ਹੈ ਬੋਲਣੀ ਹੈ, ਕਿਉਂ ਲੋਕਾਂ ਦੀਆਂ ਸੁਣਦੇ ਹੋ ਤੁਸੀਂ?
ਲੋਕਾਂ ਦੀਆਂ ਸੁਣਾ ਨਾ, ਲੋਕ ਮੈਨੂੰ ਪਤਾ ਕੀ ਕਹਿੰਦੇ ਆ। ਠੀਕ ਹੈ, ਮੰਨਦਾ ਮੈਂ ਉਹਦਾ ਨਾਲ ਵਿਆਹ ਕਰਾਇਆ ਸੀ, ਬੁਲਬੁਲ ਦੇ ਨਾਲ ਵਿਆਹ ਕਰਵਾਇਆ ਸੀ, ਠੀਕ ਹੈ, ਲੈ ਕੇ ਆਂਦਾ ਇੱਥੇ ਉਹਨੂੰ ਕਾਹਦੇ ਵਾਸਤੇ? ਵਾਰਿਸ ਵਾਸਤੇ। ਉਹ ਆਪਣੇ ਘਰ ਦੀ ਮਜਬੂਰੀ ਸੀ, ਕੁਛ ਚੰਗਾ ਸੋਚਿਆ ਸੀਗਾ ਤਾਂ ਲੈ ਕੇ ਆਂਦਾ ਸੀ, ਪਰ ਉਹਨੇ ਜੋ ਇੱਥੇ ਖੇਹ ਕਰਾਈ ਹੈ, ਲੋਕ ਉਹਦੇ ਬਾਰੇ ਬੋਲਦੇ ਆ। ਲੋਕ ਕਹਿੰਦੇ ਆ ਕਿ ਇਹਦੇ ਘਰ ਵਾਲੀ, ਸਰਦਾਰਾਂ ਦੇ ਮੁੰਡੇ ਦੇ ਘਰ ਵਾਲੀ ਐ ਬਾਹਰ ਚੱਲਦੀ ਸੀ।
ਪਰ ਉਸ ਹੁਣ ਆਪਾਂ ਕੀ ਕਰ ਸਕਦੇ ਹਾਂ? ਪਰ ਹੁਣ ਤਾਂ ਸਾਰਾ ਕੁਝ ਠੀਕ ਹੈ ਨਾ, ਕੋਈ ਗੱਲ ਨਹੀਂ, ਲੋਕ ਨਾ ਹੱਪ- ਆਪੇ ਭੁੱਲ ਜਾਣਗੇ ਕੁਝ ਟਾਈਮ ਨੂੰ ਸਾਰੀਆਂ ਗੱਲਾਂ।
ਜਾਣਗੇ, ਮੈਂ ਤਾਂ ਨਹੀਂ ਨਾ ਭੁੱਲ ਸਕਦਾ, ਮੇਰੇ ਦਿਮਾਗ ਤੋਂ ਤਾਂ ਨਿਕਲ ਸਕਦੀ ਆ। ਮਾਂ ਮੇਰੀ ਗੱਲ ਸੁਣ ਲੈ, ਠੀਕ ਹੈ, ਮੇਰਾ ਦਿਮਾਗ ਸੱਚੀ ਬਹੁਤ ਖਰਾਬ ਆ। ਇਸ ਤੋਂ ਪਹਿਲਾਂ ਕਿ ਮੈਂ ਪਿੰਡ ਦੇ ਵਿੱਚ ਕਿਸੇ ਹੋਰ ਬੰਦੇ ਨਾਲ ਲੜਾਂ, ਠੀਕ ਹੈ, ਤੂੰ ਮੈਨੂੰ ਸੱਚ- ਸੱਚੋ ਸੱਚ ਇੱਕ ਗੱਲ ਦੱਸ ਦੇ ਕਿ ਮੇਰੀ ਭੈਣ ਕਿੱਥੇ ਆ, ਕਿੱਥੇ ਨਹੀਂ, ਠੀਕ ਹੈ, ਕਿੱਥੇ ਗਈ ਹੈ, ਸਾਰਾ ਕੁਝ ਮੈਨੂੰ ਸੱਚੋ ਸੱਚ ਦੱਸੇਂਗੀ ਕਿ ਨਹੀਂ ਦੱਸੇਂਗੀ?
ਮੈਂ ਤੈਨੂੰ ਕੀ ਦੱਸਾਂ ਕਿ ਤੇਰੀ ਭੈਣ ਕਿੱਥੇ ਹੈ ਕਿੱਥੇ ਨਾ।
ਕਿਉਂ ਕਿਉਂ ਨਹੀਂ ਦੱਸ ਸਕਦੀ?
ਲਾਡੀ ਪੁੱਤ, ਜੇ ਤੂੰ ਜਿੱਦ ਕਰਦਾ ਨਾ ਤਾਂ ਸੁਣ ਫਿਰ।
ਦੱਸ।
ਤੇਰੀ ਭੈਣ ਤੇਰੇ ਨਾਨਕੇ ਘਰ ਹੈ, ਤੇਰੇ ਮਾਮਾ ਮਾਮੀ ਦੇ ਕੋਲ।
ਨ- ਨਾਨਕੇ?
ਮੇਰੇ ਨਾਨਕੇ?
ਹਾਂ ਪੁੱਤ।
ਮਾਂ ਮੇਰੀ ਗੱਲ ਸੁਣ, ਤੂੰ ਅੱਜ ਤੱਕ ਮੈਨੂੰ ਬਹੁਤ ਉਲਿਆਂ ਦੇ ਵਿੱਚ ਰੱਖਿਆ ਤੇ ਹੁਣ ਫਿਰ ਨਵਾਂ ਸੱਪ ਕੱਢੀ ਜਾਂਦੀ ਹੈ। ਸੱਚੋ ਸੱਚ ਦੱਸ ਦੇ, ਆਹ ਗੱਲ ਸੱਚ ਹੈ ਕਿ ਝੂਠ? ਅੱਜ ਤੱਕ ਤੂੰ ਮੈਨੂੰ ਕੀ ਕਿਹਾ ਕਿ ਤੇਰੇ ਨਾਨਕੇ ਮਰ ਗਏ, ਕੋਈ ਨਹੀਂ ਜਿਉਂਦਾ, ਤੇ ਨਾ ਅੱਜ ਤੱਕ ਤੂੰ ਮੈਨੂੰ ਨਾਨਕੇ ਜਾਣ ਦਿੱਤਾ, ਤੇ ਹੁਣ ਨਾਨਕੇ ਕਿੱਥੋਂ ਆ ਗਏ?
ਕਿਹੜੇ ਹੱਕ ਨਾਲ ਦੱਸਦੀ ਮੈਂ ਤੈਨੂੰ ਵੀ ਤੇਰੇ ਨਾਨਕੇ ਹੈਗੇ ਆ? ਜਿੰਨਾ ਚਿਰ ਤਾਂ ਉਹ ਮੇਰੇ ਨਾਲ ਵਰਤਦੇ ਸੀ ਮੈਂ ਉੱਥੇ ਜਾਂਦੀ ਸੀ। ਜਦੋਂ ਭਰਜਾਈ ਆ ਗਈ ਉਸ ਘਰ 'ਚ ਤਾਂ ਮੈਨੂੰ ਪਤਾ ਹੈ ਉਹਨੇ ਮੇਰੇ ਨਾਲ ਕੀ ਹਾਲ ਕੀਤਾ। ਮੈਂ ਜਿਉਂਦੇ ਜੀ ਆਪਦੇ ਪੇਕੇ ਮਾਰਤੇ। ਕੋਈ ਬੁੜੀ ਨਹੀਂ ਚਾਹੁੰਦੀ ਹੁੰਦੀ ਵੀ ਉਹਦੇ ਜਿਉਂਦੇ ਹੋਏ ਪੇਕੇ ਮੁੱਕ ਜਾਣ। ਤੈਨੂੰ ਪਤਾ ਨਾ, ਧੀਆਂ ਨੂੰ ਤਾਂ ਮਰਦੇ ਦਮ ਤੱਕ ਪੇਕਿਆਂ ਦੀ ਆਸ ਹੁੰਦੀ ਹੈ। ਉਹਨਾਂ ਨੂੰ ਹੁੰਦਾ ਵੀ ਜਦੋਂ ਮੈਂ ਮਰ ਜਾ ਤਾਂ ਕਫਨ ਵੀ ਮੇਰੇ ਪੇਕਿਆਂ ਦਾ ਆਵੇ। ਮੈਨੂੰ ਪਤਾ ਹੈ, ਮੈਂ ਆਪਦੇ ਸੀਨੇ ਤੇ ਕਿੰਨੇ ਪੱਥਰ ਧਰ ਕੇ ਉਸ ਪਿੰਡ ਚੋਂ ਇੱਧਰ ਆਈ ਸੀ।
ਮੇਰੀ ਗੱਲ ਸੁਣ ਮਾਂ,
ਤੇ ਤੇਰੇ ਮਾਮੇ ਨੇ ਤੇਰੀ ਭੈਣ ਨੂੰ ਉੱਥੇ ਰੱਖ ਲਿਆ ਸੀ। ਉਹਨੂੰ ਵੀ ਪਤਾ ਸੀ ਕਿ ਮੇਰੀ ਤਾਂ ਦੁਰਦਸ਼ਾ ਹੋਈ ਹੈ, ਪਰ ਇਹ ਜਵਾਕੜੀ ਦੀ ਨਾ ਹੋਵੇ। ਉਸ ਤੋਂ ਬਾਅਦ ਮੈਂ ਕਦੇ ਉਸ ਪਿੰਡ ਵੱਲ ਮੂੰਹ ਨਹੀਂ ਕੀਤਾ।
ਦੱਸ ਕਿਹੜੇ ਪਿੰਡ ਹੈ ਮੇਰੇ ਨਾਨਕੇ? ਹੈਂ, ਅੱਜ ਤੱਕ ਤੂੰ ਮੈਨੂੰ ਕਦੇ ਪਿੰਡ ਨਹੀਂ ਦੱਸਿਆ, ਤੂੰ ਸਿਰਫ ਇਹੀ ਕਹਿੰਦੀ ਆਈ ਆ ਕਿ ਤੇਰੇ ਨਾਨਕੇ ਹੈ ਨਹੀਂ ਪੁੱਤ। ਮੈਨੂੰ ਦੱਸ ਕਿਹੜੇ ਪਿੰਡ ਆ, ਮੈਂ ਆਪਦੀ ਭੈਣ ਨੂੰ ਮਿਲ ਕੇ ਆਉਣਾ।
ਹਾਂ ਮਾਂ, ਫਿਰ ਇਹ ਤਾਂ ਬਾਲਾ ਹੀ ਸੌਖਾ, ਅਸੀਂ ਜਾ ਆਉਣੇ ਆ, ਭੈਣ ਨੂੰ ਇੱਥੇ ਲੈ ਆਉਣੇ ਆ।
ਹਾਂ ਬਸ ਸਿੱਧੀ ਜੀ ਗੱਲ ਆ, ਮੈਂ ਮਾਮਿਆਂ ਕੋਲੇ ਜਾਊਂਗਾ ਤੇ ਲੈ ਆਊਂਗਾ।
ਨਹੀਂ ਨਹੀਂ, ਤੁਸੀਂ ਉੱਥੇ ਕਦੇ ਨਹੀਂ ਜਾਓਗੇ ਤੇ ਨਾ ਹੀ ਮੈਂ ਤੁਹਾਨੂੰ ਉੱਥੇ ਜਾਣ ਦੇਣਾ ਜਿੱਥੇ ਮੇਰੇ ਨਾਲ ਇਹ ਕੁਛ ਹੁੰਦਾ ਰਿਹਾ।
ਕਿਉਂ?
ਮੈਂ ਨਹੀਂ ਚਾਹੁੰਦੀ ਤੇਰੇ ਮਾਮਾ ਮਾਮੀ ਤੁਹਾਡੀ ਵੀ ਬੇਇੱਜ਼ਤੀ ਕਰਨ।
ਉਹ ਮਾਂ ਮੇਰੇ ਨਾਲ ਕੁਛ ਮਰਜ਼ੀ ਹੋਈ ਜਾਵੇ, ਮੈਂ ਤੈਨੂੰ ਕਹਿਦਾ ਨਾ ਮੈਂ ਆਪਦੀ ਭੈਣ ਨਾਲ ਮਿਲਣਾ ਤਾਂ ਮਿਲਣਾ, ਤੂੰ ਇਸ ਗੱਲ ਦੀ ਟੈਨਸ਼ਨ ਨਾ ਲੈ, ਮੈਂ ਆਪਦੀ ਭੈਣ ਨੂੰ ਲੈ ਕੇ ਆਊਂਗਾ।
ਨਹੀਂ, ਤੇਰੀ ਭੈਣ ਨੂੰ ਲੈਣ ਮੈਂ ਜਾਊਂਗੀ, ਤੁਸੀਂ ਨਹੀਂ।
ਹਾਂ ਮਾਂ।
ਮੈਂ ਜਾਊਂਗੀ ਪੁੱਤ, ਮੈਂ ਆਪਦੀ ਧੀ ਨੂੰ ਲੈ ਕੇ ਆਊਂਗੀ।
ਮਾਂ, ਤੂੰ ਕੱਲੀ ਕਿਉਂ ਜਾਏਂਗੀ?
ਮੈਨੂੰ ਤਾਂ ਗੱਲ ਨਹੀਂ ਸਮਝ ਲੱਗਦੀ। ਹੁਣ ਤਾਂ ਤੂੰ ਕਹੀ ਜਾਂਦੀ ਆ ਮੇਰੇ ਨਾਨਕੇ ਮਰ ਗਏ, ਮੈਂ ਉੱਥੇ ਰਿਸ਼ਤੇ ਨਾਤੇ ਤੋੜਤੇ, ਹੁਣ ਤੂੰ ਕਹਿੰਦੀ ਆ ਕੱਲੀ ਜਾਏਂਗੀ। ਕੱਲੀ ਕਿਵੇਂ ਜਾਏਂਗੀ ਦੱਸ? ਸਹੁੰ ਖਾ ਮੇਰੀ, ਸਹੁੰ ਖਾ, ਲੈ ਕੇ ਆਏਂਗੀ ਮੇਰੀ ਭੈਣ ਨੂੰ?
ਹਾਂ, ਮੇਰਾ ਵਾਅਦਾ ਹੈ ਤੇਰੇ ਨਾਲ, ਮੈਂ ਤੇਰੀ ਭੈਣ ਨੂੰ ਲੈ ਕੇ ਆਊਂਗੀ।
ਮਾਂ ਦੇਖ ਲੈ, ਅਖੀਰ ਵਾਰ ਮੈਂ ਤੇਰੇ ਤੇ ਯਕੀਨ ਕਰਨ ਲੱਗਿਆ, ਮੇਰੀ ਭੈਣ ਨੂੰ ਇੱਥੇ ਮੇਰੇ ਘਰੇ ਲਿਆ, ਬਾਕੀ ਗੱਲ ਮੈਂ ਬਾਅਦ ਚ ਕਰੂੰਗਾ। ਜਾ।
ਮੈਥੋਂ ਬਿਨਾਂ ਨਾ ਜਮਾਂ ਨਹੀਂ ਖੁਰਲੀਆਂ 'ਚ ਹੱਥ ਫੇਰਦੇ ਹੈਗੇ। ਵੀ ਦੱਸ, ਇਹਨਾਂ ਨੂੰ ਕੱਢ ਦਿਆ ਕਰੋ, ਸਾਫ਼ ਕਰ ਦਿਆ ਕਰੋ ਖੁਰਲੀਆਂ ਨੂੰ। ਜਮਾਂ ਹੀ ਨਹੀਂ। ਮੈਂ ਕਰਾਂ ਨਾ ਕਰਾਂ, ਆਪ ਤਾਂ ਉਤਲੇ ਕੰਮਾਂ ਤੇ ਹੀ ਨੇ। ਮੈਨੂੰ ਦੱਸ ਕਿੰਨੀ ਕਿੰਨੀ ਜੰਮੀ ਪਈ ਆ ਖਲ। ਕਾਲੇ ਕੀ ਘਰੋਂ ਲੱਗਦਾ। ਹੈਲੋ, ਹਾਂ ਪੁੱਤ, ਸਤਿ ਸ੍ਰੀ ਅਕਾਲ। ਹੋ ਠੀਕ ਆ?
ਹੋਰ ਕਿਵੇਂ ਹੋ? ਹਾਂ ਚਾਚੀ, ਮੈਂ ਤਾਂ ਠੀਕ ਹਾਂ, ਤੁਸੀਂ ਦੱਸੋ ਕਿਵੇਂ ਹੋ?
ਮੈਂ ਵੀ ਪੁੱਤ ਵਧੀਆ, ਤੂੰ ਦੱਸ।
ਹੋਰ ਚਾਚਾ ਠੀਕ ਹੈ?
ਅ, ਹਾਂ, ਤੇਰੇ ਚਾਚਾ ਵੀ ਠੀਕ ਹੈਗਾ, ਮਾੜਾ ਗਿਆ ਹੋਇਆ ਸੀ ਕੰਮ।
ਅੱਛਾ।
ਹਾਂ, ਹੋਰ ਦੱਸ ਕਿਵੇਂ ਫੋਨ ਕੀਤਾ ਚਾਚੀ ਨੂੰ?
ਚਾਚੀ, ਮੈਂ ਤਾਂ ਨਾ ਕਾਲਾ ਸਾਂਭਦਾ ਹੀ ਨੀਗਾ।
ਸਮਝਦਾ ਨਹੀਂ?
ਮੈਂ ਤਾਂ ਕਾਲੇ ਕਰਕੇ ਫੋਨ ਕੀਤਾ।
ਕੀ ਹੋ ਗਿਆ? ਦਵਾਈ ਬੂਟੀ ਲੈਂਦਾ ਨਹੀਂ ਟਾਈਮ ਤੇ?
ਦਵਾਈ ਬੂਟੀ ਵੀ ਨਹੀਂ ਲੈਂਦਾ, ਜੇ ਮੈਂ ਧੱਕੇ ਨਾਲ ਦਿੰਦੀ ਆ ਤਾਂ ਗੋਲੀਆਂ ਸੁੱਟਦਾ ਹੁੰਦਾ ਤੇ ਮੈਨੂੰ ਕਹਿ ਦਿੰਦਾ ਤੂੰ ਮੈਨੂੰ ਬੁਲਾ ਨਾ, ਤੂੰ ਮੇਰੀ ਕੁਛ ਨਹੀਂ ਲੱਗਦੀ।
ਹਾਏ ਵੇ ਰੱਬਾ, ਦੱਸ ਕਿੰਨਾ ਤਾਂ ਉਹਦੇ ਇਹਨੂੰ ਸਮਝਾ ਕੇ ਆਏ ਸੀ। ਮੇਰੀ ਗੱਲ ਸੁਣ, ਉਹ ਜਿਹੜੀ ਨਿੱਕੀ ਜੀ ਗੋਲੀ ਦਿੱਤੀ ਸੀ ਡਾਕਟਰ ਨੇ, ਉਹ ਦਿੰਨੀ ਹੁੰਨੀ ਆ ਇਹਨੂੰ?
ਚਾਚੀ, ਮੈਂ ਸਾਰੀਆਂ ਦਵਾਈਆਂ ਗੌਰ ਨਾਲ ਦੇਈ ਜਾਂਦੀ ਆ।
ਅੱਛਾ।
ਹਾਂ, ਉਹਦੀ ਕਹਿ ਦਿੰਦਾ ਇਹ ਮੇਰਾ ਘਰ ਨਹੀਂ ਹੈਗਾ, ਤੁਸੀਂ ਮੈਨੂੰ ਝੂਠ ਬੋਲਦੇ ਹੋ, ਮੈਨੂੰ ਉੱਥੇ ਛੱਡਿਓ ਤੇਰੇ, ਮੈਂ ਬਾਬੇ ਕੋਲ ਜਾਣਾ, ਮੈਂ ਉੱਥੇ ਸੇਵਾ ਕਰਨੀ ਆ, ਬਸ ਆਈਂ ਲੱਗਿਆ ਰਹਿੰਦਾ।
ਪੁੱਤ, ਡਾਕਟਰ ਨੇ ਐਂ ਕਿਹਾ ਤੀ ਵੀ ਜੇ ਕਿ ਨਾ ਇਹਨੂੰ ਉਹ ਵਾਲੀ ਗੋਲੀ ਦੇਂਗੀ, ਇਹ ਆਰਾਮ ਨਾਲ ਸੌਂ ਜੂਗਾ, ਫਿਰ ਇਹ ਉੱਠਦਾ ਨਹੀਂ ਹੈਗਾ ਕਿੰਨਾ ਕਿੰਨਾ ਚਿਰ, ਤੇ ਫਿਰ ਇਹਦਾ ਦਿਮਾਗ ਵੀ ਸ਼ਾਂਤ ਰਹੂਗਾ। ਮੈਨੂੰ ਲੱਗਦਾ ਤੂੰ ਉਹ ਦਵਾਈ ਦਿੰਦੀ ਨਹੀਂ।
ਚਾਚੀ, ਹੁਣ ਸਾਰਾ ਦਿਨ ਗੋਲੀਆਂ ਨਾਲ ਥੋੜੀ ਪਾਗਲ ਕਰੀ ਰੱਖਣਾ। ਮੈਨੂੰ ਆਏ ਆ ਵੀ ਚੱਲ ਕੀ ਪਤਾ ਇਹਨੂੰ ਕੁਝ ਯਾਦ ਆ ਜੇ, ਐਵੇਂ ਸਾਰਾ ਦਿਨ ਸੁੱਤਾ ਰਹਿੰਦਾ, ਨਸ਼ਾ ਹੋਇਆ ਰਹਿੰਦਾ।
ਓਹੋ ਪੁੱਤ, ਡਾਕਟਰ ਉਹੀ ਤਾਂ ਨਹੀਂ ਬਣੇ ਹੈਗੇ ਕਿਤਾਬਾਂ ਪੜ੍ਹ ਪੜ੍ਹ ਕੇ, ਹੈਂ? ਦੱਸ, ਜੇ ਉਹਨਾਂ ਨੂੰ ਕੁਛ ਪਤਾ ਹੈਗਾ ਉਹ ਤਾਂ ਹੀ ਕਹਿੰਦੇ ਨੇਗੇ।
ਚਾਚੀ ਚੱਲ ਉਹਨਾਂ ਨੂੰ ਤਾਂ ਪਤਾ ਹੈ ਨਾ, ਤਾਂ ਹੀ ਕਹਿੰਦੇ, ਉਹ ਤਾਂ ਮੈਂ ਮੰਨਦੀ ਆ। ਆਏ ਤਾਂ ਫਿਰ ਉਹਨੂੰ ਕੁਝ ਯਾਦ ਆਉਣਾ ਹੀ ਨਹੀਂ ਜੇ ਨਸ਼ੇ ਨਾਲ ਸੁੱਤੇ ਹੀ ਰਿਹਾ।
ਓਏ ਐ ਨਹੀਂ ਹੁੰਦਾ ਹੁੰਦਾ ਪੁੱਤ ਹਰਪ੍ਰੀਤ, ਚੱਲ ਕੋਈ ਗੱਲ ਨਹੀਂ, ਮੈਂ ਦੇਖਦੀ ਆ, ਠੀਕ ਹੈ ਨਾ? ਨਾਲੇ ਉਧਰੋਂ ਤੇਰੇ ਹਾਂ।
ਨਾਲੇ ਮੇਰੀ ਗੱਲ ਹੋਰ ਸੁਣੋ ਚਾਚੀ, ਇੱਕ ਤਾਂ ਅੱਜ ਤਾਂ ਪਤਾ ਨਹੀਂ ਕੀ ਬੋਰਡ ਜੇ ਮਾਰੀ ਗਿਆ, ਉੱਠ ਉੱਠ ਕੇ ਨਾ ਕਮਰੇ 'ਚ ਆਏ ਰੌਲਾ ਪਾਉਣ ਲੱਗ ਗਿਆ, ਮੇਰੀ ਮਾਂ ਕਿੱਥੇ ਆ, ਮਾਂ ਕਿੱਥੇ ਆ? ਜਦੋਂ ਮੈਂ ਗਈ ਉਹਦੇ ਕੋਲ, ਮੈਂ ਕਿਹਾ ਕਿੱਥੇ ਆ ਤੇਰੀ ਮਾਂ? ਕਹਿੰਦਾ ਮੇਰੇ ਕੋਲ ਆਈ ਸੀ ਤੇ ਮੇਰੇ ਨਾਲ ਗੱਲਾਂ ਕਰੀ ਜਾਂਦੀ ਸੀ। ਮੈਂ ਕਿਹਾ ਤੁਸੀਂ ਪੁੱਛਿਆ, ਫਿਰ ਮੈਨੂੰ ਕਹਿੰਦਾ ਤੂੰ ਭੱਜ ਜਾ ਕਮਰੇ ਚੋਂ ਬਾਹਰ, ਮੈਨੂੰ ਨਾ ਬੁਲਾਈ ਕਹਿੰਦਾ।
ਅੱਛਾ ਪੁੱਤ, ਚੱਲ ਕੋਈ ਗੱਲ ਨਹੀਂ, ਕੋਈ ਭੈੜਾ ਸੁਪਨਾ ਆ ਗਿਆ ਹੋਣਾ ਉਹਨੂੰ ਤਾਂ ਐਂ ਕਰਦਾ ਹੋਣਾ, ਡਰੀ ਨਾ ਤੂੰ, ਕੋਈ ਗੱਲ ਨਹੀਂ।
ਚਾ- ਚਾਚੀ ਮੈਨੂੰ ਤਾਂ ਡਰ ਜਿਹਾ ਲੱਗੀ ਜਾਂਦੀ ਕਿ ਹੈ ਮੈਂ ਇਕੱਲੀ, ਤਾਂ ਹੀ ਮੈਂ ਤੁਹਾਨੂੰ ਫੋਨ ਕੀਤਾ, ਤੁਸੀਂ ਆਓ ਮੇਰੇ ਕੋਲ, ਮੇਰੇ ਤੋਂ ਇਕੱਲੀ ਤੋਂ ਨਹੀਂ ਸਾਂਭਦਾ ਕਾਲਾ।
ਕੋਈ ਗੱਲ ਨਹੀਂ ਪੁੱਤ, ਮੈਂ ਆਉਣੀ ਆ। ਤੇਰੇ ਚਾਚੇ ਨੂੰ ਵੀ ਫੋਨ ਕਰਕੇ ਦੱਸਣਾ ਪਊਗਾ, ਕੰਮ ਗਿਆ ਹੋਇਆ ਉਹ ਬਾਹਰਾਂ ਨੂੰ।
ਹਾਂ ਚਾਚੀ ਨਾਲ ਤੁਸੀਂ ਗੱਲ ਕਰ ਲਓ, ਚਾਚੀ ਬਣ ਕੇ ਹੁਣੇ ਆ ਜੀ ਚੰਗਾ।
ਚੱਲ ਕੋਈ ਗੱਲ ਨਹੀਂ ਪੁੱਤ, ਆ ਤਾਂ ਮੈਂ ਜਾਨੀ ਆਂਗੀ, ਪਰ ਮਾੜਾ ਜਿਹਾ ਮੈਂ ਤੇਰੇ ਚਾਚੇ ਨੂੰ ਦੱਸ ਦਵਾਂ, ਠੀਕ ਹੈ?
ਹਾਂ ਤੁਸੀਂ ਚਾਚੇ ਨਾਲ ਗੱਲ ਕਰ ਲਓ, ਮੇਰੇ ਤਾਂ ਮੇਰੇ ਤਾਂ ਹੱਥੋਂ ਕੁਝ ਫੜ ਕੇ ਵੀ ਨਹੀਂ ਖਾਂਦਾ, ਕਹਿੰਦਾ ਪਤਾ ਨਹੀਂ ਤੁਸੀਂ ਕੀ ਖਵਾ ਦੋਗੇ ਮੈਨੂੰ, ਇਹੋ ਜਿਹਾ ਕਹਿੰਦਾ।
ਲੈ ਹੈ ਦੱਸ ਕਿ ਮੈਂ ਕੀ ਖਵਾਉਣਾਗਾ, ਮੈਂ ਤਾਂ ਤੇਰੀਆਂ ਦੁਆਵਾਂ ਕਰਦੀ ਆਂਗੀ ਰੱਬ ਨੂੰ ਆਥਣ ਤੜਕੇ, ਤੇ ਮੈਂ ਥੋੜੀ ਕੁਛ ਖਵਾ ਦੂੰਗੀ ਤੈਨੂੰ।
ਦਵਾਈ ਵੀ ਚਾਚੀ ਮਸਾਂ ਦੇਣੀ ਪੈਂਦੀ ਹੈ, ਕਹਿੰਦਾ ਮੈਂ ਠੀਕ ਹੈ, ਮੈਨੂੰ ਕੁਛ ਨਹੀਂ ਹੋਇਆ, ਤੁਸੀਂ ਉਹ ਦਵਾਈਆਂ ਦੇਈ ਜਾਂਦੇ ਹੋ, ਪਤਾ ਨਹੀਂ ਕਾਹਦੀਆਂ ਨੇ ਇਹ ਦਵਾਈਆਂ।
ਉਹ ਤਾਂ ਹੈ ਪੁੱਤ, ਹੁਣ ਉਹ ਤਾਂ ਅਸੀਂ ਉਹਦੇ ਵੀ ਹਾਲ ਦੇਖਿਆ ਹੀ ਸੀਗਾ ਉਹਦਾ। ਚੱਲ ਕੋਈ ਗੱਲ ਨਹੀਂ, ਦੇਖਦੇ ਹਾਂ ਹੁਣ ਕੀ ਬਣਦਾ ਗਾ। ਐ ਮੈਥੋਂ ਕਿਹੜਾ ਉਹ ਸੰਭੂਗਾ ਫਿਰ, ਪਰ ਕੋਈ ਗੱਲ ਨਹੀਂ, ਤੇਰੇ ਚਾਚੇ ਨਾਲ ਮੈਂ ਕਰਦੀ ਆਂਗੀ ਗੱਲ, ਠੀਕ ਹੈ?
ਚਾਚੀ ਤੁਸੀਂ ਆ ਜਾਓਗੇ ਨਾ, ਤੁਹਾਡੇ ਨਾਲ ਮੈਨੂੰ ਹੌਸਲਾ ਜਿਹਾ ਹੋ ਜਾਊਗਾ।
ਕੋਈ ਨਾ ਕੋਈ ਨਾ ਪੁੱਤ, ਆਉਣੀ ਆ ਮੈਂ, ਫੋਨ ਲਾ ਲੈਨੀ ਆ, ਕੀ ਪਤਾ ਹੁਣ ਆਊਗਾ ਤਾਂ ਕਦ ਨੂੰ, ਫੋਨ ਲਾ ਕੇ ਦੇਖ ਲੈਨੀ ਆ।
ਹਾਂ ਹਾਂ ਤੁਸੀਂ ਫੋਨ ਤੇ ਗੱਲ ਕਰਕੇ ਦੇਖ ਲਓ ਚਾਚੇ ਨਾਲ।
ਠੀਕ ਹੈ, ਕਰਦੀ ਆ ਮੈਂ, ਕੋਈ ਨੀ, ਫਿਕਰ ਨਾ ਕਰੀ ਤੂੰ, ਆਉਣੀ ਆ ਮੈਂ, ਕੋਈ ਗੱਲ ਨਹੀਂ।
ਚੰਗਾ ਚਾਚੀ।
ਹੂੰ ਠੀਕ ਹੈ।
ਹਾਂ ਠੀਕ ਹੈ ਠੀਕ ਹੈ ਚਾਚੀ।
ਲੈ ਦੱਸ, ਪੂਰਾ ਭਰ ਜਾਣਾ, ਕਿਵੇਂ ਘਰ-ਬਾਰ ਸੰਭਾਲੇ, ਪਹਿਲਾਂ ਐਡਾ ਦੁੱਖ ਪੈ ਕੇ ਹਟਿਆ ਆਪ ਤੇ, ਹੈਂ ਕਿਵੇਂ ਕਾਲੇ ਨੂੰ ਸੰਭਾਲੇ। ਦੇਖਦੀ ਆ ਮੈਂ, ਇੱਕ ਤਾਂ ਪਹਿਲਾਂ ਲਾਇਆ ਸੀ, ਪਹਿਲਾਂ ਸੁੱਚ ਬੰਦ ਆਉਂਦੀ ਸੀ ਫੋਨ ਦੀ। ਚੱਲ ਕੋਈ ਨਾ, ਕਰਦੀ ਆ ਫੋਨ ਬਿੰਦਕ ਨੂੰ, ਨਹੀਂ ਲਾ ਕੇ ਦੇਖ ਲੈਨੀ ਆ। ਲੈ ਤਾਂ ਬੰਦ ਦੱਸੀ ਜਾਂਦਾ ਹੈਗਾ, ਚੱਲ ਫੇਰ ਹੀ ਲਾਉਣੀ ਆ, ਐਨੇ ਆ ਕੰਮ ਧੰਦਾ ਜਿਹਾ ਕਰਦਾ। ਇੱਕ ਤਾਂ ਪੱਤੇ ਜੇ ਉਹਦੀ ਫੇਰ ਖਿੰਡ ਜਾਂਦੇ ਨੇ, ਉਹਦੀ ਫੇਰ ਖਿੰਡ ਜਾਂਦੇ ਨੇ, ਹਵਾ ਵਾਲੇ ਨੇ ਵੀ ਉਹ ਕਰਕੇ।
ਕੀ ਕਰੀ ਜਾਨੀ ਆ?
ਕੁਛ ਨਹੀਂ ਕਰਦੀ, ਆ ਸੱਟ ਕੇ ਆਉਣੀ ਆ ਬਾਹਰ ਨੂੰ।
ਇਹ ਫੇਰ ਸਿੱਟੀ ਇਹਨਾਂ ਨੂੰ ਅੰਦਰ ਕਰਦੇ, ਦ- ਅਹ ਮੀਂਹ ਆਉਣ ਵਾਲਾ ਗਾ, ਛੱਡ ਇਹਨੂੰ, ਮੈਂ ਸਿੱਟਿਆ ਆਉਂਗਾ ਆਪੇ।
ਹੂੰ ਹੂੰ
ਇੱਥੇ ਰੱਖ ਦੇ ਇੱਕ ਵਾਰ।
ਇਹ ਤਾਂ ਰੱਖ ਦਿੰਨੀ ਆ।
ਹਾਂ,
ਤੇ ਮੈਂ ਤੈਨੂੰ ਫੋਨ ਲਾਈ ਜਾਂਦੀ ਸੀ ਕਦੋਂ ਦੀ,
ਫੋਨ ਬੰਦ ਹੋਇਆ ਪਿਆ ਉੱਥੇ ਖੇਤ 'ਚ ਕਿੱਥੇ ਭਲਾ ਦੀ ਉਹੀ ਗੱਲ, ਲਾਈਟ ਹੈ ਨਹੀਂ ਕਿਸੇ।
ਬਾਰ-ਬਾਰ। ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ, ਕਾਹ ਤੋਂ ਫੋਨ ਬੰਦ ਆਈ ਜਾਂਦਾ।
ਫੋਨ ਬੰਦ ਹੋਇਆ ਪਿਆ ਹੈਗਾ, ਕੋਈ ਉਹ ਥੋੜੀ ਹੈਗਾ। ਕਿਵੇਂ ਫੋਨ ਲਾਈ ਜਾਂਦੇ?
ਤੇ ਹੁਣ ਕੀ ਕਰਨ ਲੱਗ ਗਿਆ?
ਦੱਸ
ਖਰਚਾ ਪਹਿਲੇ ਸੁਣਦਾ ਨਹੀਂ ਵੀ ਕਹੀਂ ਨਹੀਂ ਕੀਆਂ, ਕਾਹ ਤੋਂ ਫੋਨ ਲਾਉਂਦੀ ਸੀ ਤੂੰ।
ਦੱਸ ਕੀ ਗੱਲ ਹੋਈ?
ਮੈਂ ਤੈਨੂੰ ਐਂ ਕਹਿੰਦੀ ਸੀ, ਹਰਪ੍ਰੀਤ ਦਾ ਫੋਨ ਆਇਆ ਸੀ।
ਹਾਂ,
ਤੇ ਉਹ ਕਹਿੰਦੀ ਵੀ ਕਾਲਾ ਨਾ ਦਵਾਈ ਦਵਾਈ ਨਹੀਂ ਲੈਂਦਾ ਹੈਗਾ ਤੇ ਨਾਲੇ ਉਹ ਮੈਨੂੰ ਠਿੱਠ ਕਰੀ ਜਾਂਦਾ।
ਕਿ ਦਵਾਈ ਖਾਣੋਂ ਹਟ ਗਿਆ ਉਹ?
ਪਤਾ ਹੀ ਨਹੀਂ ਹੁਣ ਕੀ ਆ ਹਿਸਾਬ ਕਿਤਾਬ, ਕੀ ਨਹੀਂ ਹੈਗਾ। ਕਹਿੰਦੀ ਮੈਂ ਤਾਂ ਧੱਕੇ ਨਾਲ ਦਵਾਈ ਲੈਣੀ ਆ, ਕਈ ਵਾਰ ਤਾਂ ਡੇਗ ਦਿੰਦਾ ਦਵਾਈ ਤੇ ਕਈ ਵਾਰੀ ਲੈ ਲੈਂਦਾ ਹੈਗਾ। ਤੇ ਡਾਕਟਰ ਨੇ ਜਿਹੜੀ ਕਹਿੰਦੀ ਗੋਲੀ ਮੈਂ ਉਹਨੂੰ ਦੱਸਿਆ ਵੀ ਦੱਸੀ ਸੀ, ਉਹ ਦੇਈ ਜਾਂਦੀ ਆ। ਕਹਿੰਦੀ ਹੁਣ ਇੰਨੀਆਂ ਦਵਾਈਆਂ ਦੇ ਦੇ ਕੀ ਕਰਾਂ, ਜੇ ਹੁਣ ਉਹ ਸੌਂਊਗਾ, ਡਾਕਟਰ ਨੇ ਕਿਹਾ ਸੀ ਫੇਰ ਉਹ ਲੋਟ ਹੋਊਗਾ।
ਉਹ ਤਾਂ ਪਹਿਲਾਂ ਹੀ ਬੋੜ ਬਹੁਤ ਮਾਰਦਾ ਹੁੰਦਾ ਸੀ।
ਹਾਂ, ਤੇ ਹੁਣ ਉਹ ਕਹਿੰਦੀ ਮੇਰੇ ਕੋਲ ਛੇਤੀ ਦੇਣੇ ਆ ਜਾ ਚਾਚੀ, ਹੁਣ ਦੱਸ ਮੈਂ ਕੀ ਕਰਾਂ, ਤੈਨੂੰ ਡਿੱਕੀ ਜਾਂਦੀ ਸੀ ਮੈਂ ਤਾਂ।
ਛੇਤੀ ਦੇਣੇ ਹੁਣ ਫਿਰ ਦੋਨਾਂ ਤੋਂ ਤਾਂ ਜਾਇਆ ਸਰਨਾ ਨੀ ਗਾ। ਹੂੰ।
ਤੇ ਫਿਰ ਹੁਣ ਕੀ ਕਰਾਂ, ਤੇ ਕੰਮ ਧੰਦੇ ਦਾ ਵੀ ਨਹੀਂ ਸਰਦਾ ਨਾ, ਤੇ ਉੱਧਰ ਜਾਏ ਬਿਨਾਂ ਸਰੇ ਤੇ ਨਾ ਇੱਧਰੋਂ ਸਰੇ, ਹੁਣ ਕੀ ਕਰੂੰਗੀ ਦੱਸ।
ਹੁਣ ਤਾਂ ਗੱਲ ਐਂ ਆ, ਦੇਖ ਮੈਂ ਤੈਨੂੰ ਗੱਲ ਕਹਿੰਦਾ ਸੀ ਵੀ ਤੂੰ ਤੂੰ ਫਿਰ ਇਕੱਲੀ ਜਾਇਆ, ਹੋਰ ਕੀ ਹੈ ਫਿਰ, ਪਸ਼ੂਆਂ ਡੰਗਰ ਨੂੰ ਮੈਂ ਦੇਖ ਲੂੰਗਾ, ਪਸ਼ੂ ਡੰਗਰ ਨੂੰ।
ਤੇ ਫਿਰ ਤੂੰ ਦੇਖ ਲਈ, ਨਹੀਂ ਫਿਰ ਬੰਤੋ ਭੈਣ ਨੂੰ ਬੁਲਾ ਲਈ,
ਬੰਤ ਨਾ ਤਾਂ ਕੋਈ ਗੱਲ ਨਹੀਂ, ਮੈਂ ਆਪੇ ਰੋਟੀ ਟੁੱਕ
ਰੋਟੀ ਟੁੱਕ ਤਾਂ ਉਹ ਕਰ ਜੂਗੀ, ਨਹੀਂ ਉਧਰੋਂ ਲਾ ਕੇ ਫੜਾ ਜੂਗੀ ਇੱਧਰ।
ਐਂ ਕਰ ਲੂੰਗਾ, ਕੋਈ ਗੱਲ ਨਹੀਂ। ਮੇਰੀ ਗੱਲ ਸੁਣ, ਮੈਂ ਨਾ ਤੈਨੂੰ ਐਂ ਕਹਿੰਦਾ ਸੀਗਾ ਵੀ ਜੰਟੇ ਨੇ ਮੈਨੂੰ ਐਂ ਦੱਸਿਆ ਸੀ, ਕਹਿੰਦਾ ਵੀ ਕੋਈ ਚੰਡੀਗੜ੍ਹ ਡਾਕਟਰ ਹੈਗਾ ਤੇ ਉਹ ਉਹ ਸਾਰੀ ਚੀਜ਼ ਨੂੰ ਕਹਿੰਦਾ ਵੀ ਇਹੋ ਜਿਹੇ ਮਾਮਲੇ ਨੂੰ ਤਾਂ ਉਹ ਉੱਡ ਕੇ ਲੈਂਦਾ, ਤੇ ਜੇ ਤੁਸੀਂ ਦਵਾਈ ਦਵਾਓ ਮੈਨੂੰ ਕਹਿੰਦਾ ਤਾਂ ਤੁਸੀਂ ਐਂ ਦੇਖੋ ਮਹੀਨੇ 'ਚ ਠੀਕ ਹੋ ਜਾਊਗਾ।
ਹਾਂ, ਜਿਹੜਾ ਉਹ ਆਪਣਾ ਮੁੰਡਾ ਠੀਕ ਹੋਇਆ ਸੀ ਸੱਚ ਹਨਾ?
ਜੰਟੇ ਦਾ ਭਤੀਜਾ ਨਹੀਂ ਠੀਕ ਹੋਇਆ ਸੀ ਜਿਹੜਾ, ਉਹ ਕਿਵੇਂ ਕਰਨ ਲੱਗ ਗਿਆ ਸੀਗਾ?
ਹਾਂ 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 ਹਾਂ।
ਉਹ ਕਹਿੰਦਾ ਵੀ ਅਸੀਂ ਉੱਥੋਂ ਦਵਾਈ ਲੈ ਕੇ ਆਏ ਸੀਗੇ ਤੇ ਕਹਿੰਦਾ ਵੀ ਕਿ ਤੁਸੀਂ ਬੇਫਿਕਰ ਰਹੋ, ਉੱਥੇ ਤਾਂ ਕਹਿੰਦਾ ਵੀ ਡਾਕਟਰ ਹੀ ਇੰਨਾ ਸਿਆਣਾ ਗਾ, ਨਾਲੇ ਪੈਸੇ ਵਾਲੇ ਨਹੀਂ ਲੈਂਦਾ ਗਾ।
ਤੇ ਅਸੀਂ ਕਾਲੇ ਵਾਂਗੂ ਹੀ ਕਰਦਾ ਸੀ ਉਹ।
ਤੇ ਕਾਲੇ ਤੋਂ ਤਾਂ ਕਿੰਨਾ ਬੁਰਾ ਹਾਲ ਸੀ, ਚਿੱਟਾ ਦਿਮਾਗ ਨੂੰ ਚੜ ਗਿਆ ਸੀ ਉਹਦੇ ਨੂੰ ਤਾਂ।
ਹਾਏ ਹਾਏ।
ਹਾਂ, ਮੈਂ ਤਾਂ ਤੁਹਾਨੂੰ ਐਂ ਕਹਿੰਦਾ ਵੀ ਫਿਰ ਆਪਾਂ ਉੱਥੇ ਨਾ ਪਤਾ ਪੁਤਾ ਕਰਕੇ ਦੇਖ ਲਈਏ ਲੈ ਆ ਕੇ, ਜਾਂ ਤੁਸੀਂ ਲੈ ਜਾਓ ਅਹ ਕਰਕੇ ਤੇ ਮੈਂ ਪਤਾ ਕਰ ਲੈ ਕੇ ਦੇ ਦੇਣਾ।
ਤੇ ਤੇ ਫਿਰ ਮੈਨੂੰ ਐਡਰੈਸ ਦੇ ਦੇ ਉਹਦਾ।
ਐਡਰੈਸ ਪੁੱਛ ਕੇ ਦੱਸ ਦਿੰਦਾ ਮੈਂ।
ਹਾਂ, ਤੇ ਨਹੀਂ ਫਿਰ ਐਂ ਕਰੀ, ਤੇ ਕਾਲੇ ਨੂੰ ਮਨਾ ਲਈਏ ਅਸੀਂ, ਖਬਰ ਹੁਣ ਮੰਨੂਗਾ ਕਿ ਕੀ ਕਰੂਗਾ।
ਹੈਂ, ਹਾਂ, ਤੁਸੀਂ ਐਂ ਕਰੋ, ਕੇਰਾਂ ਜਾ ਕੇ ਤੂੰ ਨਾ ਕੇਰਾਂ ਅਮ, ਉਹਨਾਂ ਦੇ ਘਰ ਠੱਲ ਪਾ, ਕਾਲੇ ਨੂੰ ਮਨਾ, ਕਾਲੇ ਨੂੰ ਮਨਾ ਕੇ ਗੱਲਬਾਤ ਕਰਕੇ ਮੈਂ ਕੱਲ ਨੂੰ ਦੇਖਦਾ, ਕੱਲ ਨੂੰ ਮੈਂ ਆ ਜਾਊਂਗਾ।
ਹਾਂ ਹਾਂ
ਜੇ ਤਾਂ ਆਪਾਂ ਨੂੰ ਲੱਗਿਆ ਵੀ ਬਾਹਲੀ ਗੱਲ ਵਿਗੜੀ, ਫਿਰ ਡਾਕਟਰ ਨੂੰ ਪੁੱਛ ਲਾਂਗੇ, ਫਿਰ ਤਾਂ ਫਿਰ ਆਪਾਂ ਉੱਥੇ ਲੈ ਕੇ ਚੱਲਾਂਗੇ, ਠੀਕ ਹੈ ਨਾ? ਤੇ ਨਹੀਂ ਫਿਰ ਦੇਖ ਲੈਂਦੇ ਵੀ ਕੀ ਕਰਦਾ।
ਠੀਕ ਹੈ। ਤੇ ਫਿਰ ਮੈਂ ਕਹਿ ਦਿੰਦੀ ਆ ਬੰਤੋ ਭੈਣ ਕੋਲ ਜਾ ਕੇ ਆਉਣੀ ਆ ਮੈਂ ਮਾੜਾ ਜਿਹਾ, ਉਹਨੂੰ ਕਹਿ ਕੇ ਆਉਣੀ ਆ ਵੀ ਤੂੰ ਰੋਟੀ ਟੁੱਕ ਉਹਦਾ ਬਾਈ ਦਾ।
ਹਾਂ, ਰੋਟੀ ਦਾ ਤੂੰ ਕਿਉਂ ਫਿਕਰ ਕਰਦੀ ਐ? ਮੈਨੂੰ ਕੌਣ ਜਵਾਬ ਦੇਊਗਾ? ਮੈਂ ਮੈਂ ਤੇਜੇ ਕੇ ਘਰੇ ਜਾ ਆਊਂਗਾ, ਮੈਂ ਬੰਤੋਂ ਕਿਉਂ ਪੁੱਛ ਲੂੰਗਾ? ਹੈਂ,
ਤੇ ਫਿਰ ਭੈਣ ਕਹਿ ਤਾਂ ਦਊਗੀ ਨਾ ਵੀ ਤੂੰ ਮੈਨੂੰ ਕਹਿੰਦੀ, ਮੈਂ ਬਾਈ ਦੀਆਂ ਰੋਟੀਆਂ ਆਪ ਹੀ ਬੰਨ ਦਿੰਦੀ।
ਕੋਈ ਨਹੀਂ ਕੋਈ ਨੀ, ਮੈਂ ਆਪੇ ਜਾ ਕੇ ਆਊਂ। ਜੇ ਤੂੰ ਜਾਣਾ ਤਾਂ ਵਗ ਜਾ, ਕੋਈ ਗੱਲ ਨਹੀਂ, ਪਰ ਮੈਂ ਤੈਨੂੰ ਗੱਲ ਦੱਸਾਂ ਵੀ ਮੈਨੂੰ ਕੋਈ ਚੱਕਰ ਨੀ, ਰੋਟੀ ਦੀ ਕੋਈ ਗੱਲ ਨਹੀਂ ਹੈਗੀ, ਠੀਕ ਹੈ ਨਾ?
ਨਾ ਮੈਂ ਕਹਿ ਕੇ ਆਉਣੀ ਆ, ਫਿਰ ਮੈਨੂੰ ਵੀ ਐਂ ਜੇ ਹੋ ਜਾਊਗਾ।
ਚੱਲ ਤੂੰ ਆ ਜਾ, ਆ ਜਾ ਫਿਰ।
ਲੈ ਮੈਂ ਚੱਕਾਂ, ਮੈਨੂੰ ਫੜਾ ਦੇ।
ਓਹੋ, ਹੁਣ ਮੈਂ ਸਿੱਟੀ ਤਾਂ ਜਾਂਦਾ ਸੀਗਾ।
ਹਾਂ, ਕੋਈ ਗੱਲ ਨਹੀਂ, ਮੈਂ ਹੋ ਲੈਣੀ ਆ ਤਿਆਰ। ਕੋਈ ਗੱਲ ਨੀ, ਤੂੰ ਪਾਣੀ ਧਾਣੀ ਪੀ, ਮੈਂ ਆਉਣੀ ਹੈਗੀ ਮਾੜਾ।
ਬਸ ਪਾਣੀ ਤਾਂ ਨਹੀਂ ਪੀਤਾ ਹੀ ਆ, ਗੋਹਾ ਜਿਹਾ ਪਿੱਛੇ ਢਾ ਦਿਆਂ ਮੈਂ ਇਹਨਾਂ ਦਾ।
ਕੋਈ ਨਾ।
ਇੱਕ ਤਾਂ ਚੜ੍ਹਦੀ ਤੇ ਚੜ੍ਹਦੀ ਮੁਸੀਬਤ ਆਉਂਦੀ ਹੈ, ਇੱਕ ਸਮੇਟਦੇ ਆ ਦੂਜੀ ਆ ਜਾਂਦੀ ਹੈ। ਛੇਤੀ ਆ ਜੀ ਮਾੜਾ ਜਿਹਾ, ਚੰਗਾ।
ਠੀਕ ਆ।
ਅੱਛਾ, ਸੋਚਿਆ ਹੋਊਗਾ ਕੱਪੜੇ ਧੋ ਤੇ ਹੁਣ ਆਰਾਮ ਨਾਲ ਸੌਂ ਜਾਊ। ਕੋਈ ਨਾ, ਤੈਨੂੰ ਸਮਾਉਣੀ ਆ ਮੈਂ, ਠਹਿਰ ਜਾ। ਤੂੰ ਕੀ ਜਾਣੇਗੀ ਜੇ ਤੈਨੂੰ ਬਾਣੀ ਪਾ ਕੇ ਨਾ ਰੱਖਿਆ। ਦੋ ਮਿੰਟ ਵੇਟ ਕਰ, ਤੈਨੂੰ ਉੱਠਣ ਨਹੀਂ ਦੇਣਾ ਅੱਜ ਮੈਂ ਇੱਥੋਂ।
ਇਹ ਤਾਂ ਧੋਤੇ ਹੋਏ ਸੀ।
ਮੇਰੇ ਕਾਲਾ ਮੋਤੀਆ ਨਹੀਂ ਉਤਰਿਆ ਹੋਇਆ, ਮੈਨੂੰ ਪਤਾ ਹੈ। ਆ ਕੱਪੜੇ ਦੇਖ ਲੈ ਕਿਵੇਂ ਧੋਤੇ ਹੋਏ ਤੇਰੇ। ਨਾਲੇ ਕੋਈ ਕੰਮ ਕਦੇ ਚੱਜ ਨਾ ਕਰਿਆ, ਤੇਰੇ ਧੋਤੇ ਤਾਂ ਬੇਧੋਤੇ ਹੁੰਦੇ ਆ। ਉਹੀ ਗੱਲ ਹੋ ਗਈ ਨਾ, ਆਖੇ ਰਕਾਨ ਦਾ ਸੁੰਬਰਿਆ ਕੁੱਡਰ ਦਾ ਲਿਪਿਆ ਇੱਕ ਬਰਾਬਰ ਆ।
ਧੋ ਦਿੰਨੀ ਆ।
ਧੋ ਦੰਨੀਆਂ ਨਹੀਂ, ਸਮਾਰ ਕੇ ਮਲ ਕੇ ਧੋਇਆ ਕਰ। ਜੇ ਦਾਗ ਇੱਕ ਵੀ ਰਹਿ ਗਿਆ ਕਿਸੇ ਕੱਪੜੇ ਤੇ, ਇਹ ਸੋਚ ਲਈ ਇੱਕ ਦਾਗ ਕੱਪੜੇ ਤੇ ਉਹ ਪੰਜਾਹ ਤੇਰੇ ਪਿੰਡੇ ਤੇ ਹੋਣਗੇ। ਮਾਰ ਮਾਰ ਡਾਂਗਾ ਨਾ ਇਹੋ ਜਿਹੀਆਂ ਲਾਸਾਂ ਪਾਉ, ਮਿਟਣੀਆਂ ਨਹੀਂ। ਕਿਵੇਂ ਝਾਕਦੀ ਐ ਮੇਰੇ ਥੋਬੜ ਗਣੀ, ਮੂੰਹ ਤਾਂ ਲੱਗਿਆ ਕੁਛ ਮੇਰੇ। ਕਿਵੇਂ ਡਰਾਉਂਦੀ ਐ ਅੱਖਾਂ ਕੱਢ ਕੱਢ, ਮਜਾਲ ਐ ਨੀਵੀਂ ਪਾ ਲੈ। ਪਤਾ ਨਹੀਂ ਕਦੋਂ ਅਕਲ ਆਊਗੀ। ਪਦ ਕੇ ਰੱਬ ਨਾਲ ਲੱਗੀ ਪਈ ਐ, ਚੱਜ ਕਾਸੇ ਦਾ ਹੈ ਨਹੀਂ। ਇਹਨਾਂ ਨੂੰ ਹੱਥਾਂ ਨੂੰ ਹਿਲਾ ਲੈ, ਟੁੱਟੇ ਨਹੀਂ ਇਹ ਕਿਤੇ, ਮੈਨੂੰ ਨਾ ਵੱਢ ਕੇ ਨਾ ਸਿੱਟਣੇ ਪੈ ਜਾਣ। ਟੁੰਡੀ ਕਰ ਦੂੰ ਤੈਨੂੰ ਮੈਂ। ਚੱਜ ਨਾ ਮਲ ਲਈ। ਕਿੱਥੇ ਰੋਡੀ ਲੱਗੀ ਅੰਨ ਦਾ ਖਾਈਆ।
ਹੇ ਰੱਬਾ, ਕਿਹੜੇ ਜਨਮ ਦਾ ਵੈਰ ਕੱਢ ਰਿਹਾ ਤੂੰ ਮੇਰੇ ਨਾਲ? ਇਹ ਤੋਂ ਵਧੀਆ ਮੈਨੂੰ ਚੱਕ ਲੈਂਦਾ, ਮੈਨੂੰ ਜਨਮ ਹੀ ਨਾ ਦਿੰਦਾ।